ਤੇ ਕਹਿੰਦੇ ਕਿ ਹਾਂ ਵੀ ਆਜ਼ਾਦ ਹੋਇਆ ਮੁਲਕ ਸਾਡਾ ਹੋਇਆ, ਬਹੁਤ ਖੁਸ਼ੀ ਵਾਲੀ ਗੱਲ ਹੈ ਵੀ, ਪਰ ਉਹਦੇ ਨਾਲ ਸਾਨੂੰ ਇਹ ਗੱਲ ਵੀ ਨਹੀਂ ਕਦੀ ਭੁੱਲਣੀ ਚਾਹੀਦੀ ਕਿ ਉਸ ਪੰਦਰਾਂ ਅਗਸਤ ਵਾਲੇ ਦਿਨ ਸਾਡੇ ਪੰਜਾਬ ਦੀਆਂ ਵੀਹ ਲੱਖ ਲਾਸ਼ਾਂ ਜਿਹੜੀਆਂ ਦਫਨ ਹੋਈਆਂ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ।
ਹਾਂ,
ਉਹ ਪਰਿਵਾਰਾਂ ਨੂੰ ਪੁੱਛ ਕੇ ਦੇਖਿਆ ਜਾਵੇ ਨਾ, ਉਹ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੈ।
ਹਾਂਜੀ ਭਾਈ, ਤੁਸੀਂ ਇੱਥੇ ਆਟੋ ਚਲਾਉਂਦੇ ਹੋ ਤੇ ਕੀ ਲੱਗਦਾ ਹੈ ਅਜ਼ਾਦੀ ਦੇ ਜਿਹੜੇ ਵਰ੍ਹੇ ਮਨਾਏ ਜਾਂਦੇ ਨੇ, ਆਏ ਸਾਲ ਝੰਡਾ ਚੜਾਇਆ ਜਾਂਦਾ ਹੈ ਤੇ ਬੜੀ ਧੂਮ-ਧਾਮ ਨਾਲ ਕਹਿੰਦੇ ਨੇ ਕਿ ਇੰਨੇ ਸਾਲ ਆਪਾਂ ਆਜ਼ਾਦੀ ਦੇ ਮਨਾ ਲਏ, ਆਮ ਵਰਗ ਦੀ, ਆਮ ਮਜ਼ਦੂਰ ਦੀ, ਆਮ ਦਿਹਾੜੀਦਾਰ ਦੀ ਤੁਹਾਨੂੰ ਲੱਗਦਾ ਆਜ਼ਾਦੀ ਹੋ ਚੁੱਕੀ ਹੈ ਇਸ ਦੇਸ਼ 'ਚ?
ਨਹੀਂ, ਇਸ ਤਰ੍ਹਾਂ ਵੀ ਆਮ ਪਬਲਿਕ ਦੀ ਜਿਹਨਾਂ ਦੇ ਤੇ ਕੰਮਕਾਰ ਸੈੱਟ ਹੈਗੇ ਆ, ਉਹਨਾਂ ਦੇ ਤੇ ਹੈਗੇ ਆ। ਜੇ ਕਈ ਸਾਰੀ ਆਮ ਪਬਲਿਕ ਦੀ ਮਤਲਬ ਉਹ ਆਜ਼ਾਦ ਨੇ ਜਾਂ ਉਹ ਮਤਲਬ ਕਿ ਸ਼ਖਸ ਉਹ ਨਹੀਂ ਹੈਗਾ।
ਹੂੰ
ਬਾਕੀ ਸਾਨੂੰ ਜਿਹੜਾ ਆਪਾਂ ਇਹ ਤਾਂ ਕਹਿੰਦੇ ਕਿ ਹਾਂ ਵੀ ਆਜ਼ਾਦ ਹੋਇਆ ਮੁਲਕ ਸਾਡਾ ਹੋਇਆ, ਬਹੁਤ ਖੁਸ਼ੀ ਵਾਲੀ ਗੱਲ ਹੈ ਵੀ ਹਕੂਮਤ ਅੰਗਰੇਜ਼ ਹਕੂਮਤ ਤੋਂ ਅਸੀਂ ਮਤਲਬ ਆਜ਼ਾਦ ਹੋ ਗਏ, ਉਹਨਾਂ ਦਾ ਕਬਜ਼ਾ ਸੀ। ਪਰ ਉਹਦੇ ਨਾਲ ਸਾਨੂੰ ਇਹ ਗੱਲ ਵੀ ਨਹੀਂ ਕਦੀ ਭੁੱਲਣੀ ਚਾਹੀਦੀ ਕਿ ਉਸ ਪੰਦਰਾਂ ਅਗਸਤ ਵਾਲੇ ਦਿਨ ਸਾਡੇ ਪੰਜਾਬ ਦੀਆਂ ਵੀਹ ਲੱਖ ਲਾਸ਼ਾਂ ਜਿਹੜੀਆਂ ਦਫਨ ਹੋਈਆਂ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ।
ਹਾਂ, ਹੂੰ
ਉਹ ਪਰਿਵਾਰਾਂ ਨੂੰ ਪੁੱਛ ਕੇ ਦੇਖਿਆ ਜਾਵੇ ਨਾ, ਉਹ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੈ।
ਜੀ।
ਸਾਨੂੰ ਇਹ ਮਨਾਉਣ ਦੇ ਨਾਲ, ਪੰਦਰਾਂ ਅਗਸਤ ਮਨਾਉਣ ਦੇ ਨਾਲ ਸਾਨੂੰ ਉਹ ਗੱਲ ਵੀ ਯਾਦ ਰੱਖਣੀ ਚਾਹੀਦੀ ਹੈ, ਉਜਾੜਾ ਹੋਇਆ ਕਿ ਉਹ ਜਿਹੜਾ ਜਿਹਨਾਂ ਜਿਹੜੇ ਪਰਿਵਾਰ ਵਿਛੜ ਗਏ, ਅੱਜ ਸੱਤਰ ਸੱਤਰ ਸਾਲ ਬਾਅਦ ਵੀ ਉਹ ਮਿਲ ਰਹੇ ਨੇ।
ਉਜਾੜਾ ਵੀ ਹੋਇਆ ਕਹਿੰਦੇ।
ਤੇ ਇਹ ਚੀਜ਼ਾਂ ਵੀ ਸਾਨੂੰ ਨਾਲ ਅਕਾਊਂਟ ਕਰਨੀਆਂ ਚਾਹੀਦੀਆਂ ਕਿ ਉਹ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ, ਫਿਰ ਉਹਨਾਂ ਨੂੰ ਬਾਅਦ ਕਤਲ ਕਰ ਦਿੱਤਾ ਗਿਆ।
ਭਾਈ ਨਾ ਭਾਈ ਲੜਾਤਾ, ਹਿੰਦੂ ਮੁਸਲਮ ਸਿੱਖ ਈਸਾਈ ਜਿਹੜੇ ਭਾਈ ਭਾਈ ਸੀ ਉਹਨਾਂ ਤੇ ਵੰਡੀਆਂ ਪੈ ਗਈਆਂ ਹਨਾ।
ਬਿਲਕੁਲ ਭਾਈ, ਹਾਂ। ਤੇ ਹੁਣ ਹੁਣ ਜਦੋਂ ਪਾਕਿਸਤਾਨ ਇਹ ਨਹੀਂ ਸੀ ਬਣਿਆ, ਉਦੋਂ ਮੁਸਲਮਾਨ ਤੇ ਇਹਨਾਂ ਪੰਜਾਬੀਆਂ ਦੇ ਆਪਸ ਵਿੱਚ ਕਿੰਨਾ ਭਾਈਚਾਰਾ ਸੀਗਾ, ਮਿਲ ਵਰਤਣਾ, ਵਿਆਹ ਸ਼ਾਦੀਆਂ ਸਾਰਾ ਇਕੱਠੇ ਸੀ। ਅੱਜ ਵੀ ਇੰਟਰਵਿਊਆਂ ਆਉਂਦੀਆਂ ਨੇ, ਉਹ ਦੱਸਦੇ ਨੇ ਸਾਡਾ ਫਲਾਨਾ ਪਿੰਡ ਸੀ, ਫਲਾਨਾ ਪਿੰਡ ਸੀ। ਉਹ ਆਪ ਮੈਂ ਪਿੱਛੇ ਸੁਣ ਰਿਹਾ ਸੀਗਾ, ਸਾਡੇ ਆਪਣੇ ਕਪੂਰ ਪਿੰਡ ਵਾ, ਜੰਡੂ ਸਿੰਘ ਆ, ਇਹ ਸਾਰੇ ਉਹਨੇ ਨਾਂ ਲਏ ਉਧਰ ਪਾਕਿਸਤਾਨ ਵਿੱਚ ਸੀ ਵੀ ਅਸੀਂ ਬਹੁਤ ਮਤਲਬ ਕਿ ਵਧੀਆ ਤਰੀਕੇ ਨਾਲ ਅਸੀਂ ਰਹਿੰਦੇ ਰਹੇ ਹਾਂ।
ਹਾਂ, ਬੇਸ਼ੱਕ ਜਿਸਮ ਉੱਥੇ ਨੇ, ਰੂਹਾਂ ਉਹਨਾਂ ਦੀਆਂ ਹੱਲੇ ਵੀ ਇੱਥੇ ਫਸੀਆਂ ਹੋਈਆਂ ਨੇ, ਇਦਾਂ ਨਹੀਂ।
ਹਾਂ, ਰੂਹਾਂ ਰੂਹਾਂ ਫਸੀਆਂ
ਤੇ ਮੈਂ ਜਿਹੜੀ ਗੱਲ ਕਰ ਰਿਹਾ ਸੀ ਵੀ ਆਜ਼ਾਦੀ ਆਮ ਵਿਅਕਤੀ ਦੀ ਤੁਸੀਂ ਕਿੰਨੀ ਕੁ ਮੰਨਦੇ ਹੋ? ਤੁਹਾਡੇ ਵਾਲੀ ਗੱਲ ਤਾਂ ਬਹੁਤ ਜਾਇਜ਼ ਹੈ। ਦਫ਼ਤਰਾਂ ਦੇ ਵਿੱਚ ਜਦੋਂ ਇੱਕ ਮਜ਼ਦੂਰ ਕੰਮ ਕਰਾਉਣ ਦੇ ਲਈ ਜਾਂਦਾ ਹੈ, ਉਹਨੂੰ ਚਾਰ ਚਾਰ ਪੰਜ ਪੰਜ ਦਿਹਾੜੀਆਂ ਤੋੜਨੀਆਂ ਪੈਂਦੀਆਂ, ਜਿਹਦੇ ਨਾਲ ਸਵੇਰ ਨੂੰ ਕੰਮ ਤੇ ਜਾਣਾ ਤਾਂ ਸ਼ਾਮ ਨੂੰ ਘਰੇ ਰੋਟੀ ਪੱਕਣੀ ਆ। ਉਹ ਵਿਅਕਤੀ ਵੀ ਜਦੋਂ ਉਲਝ ਜਾਂਦਾ ਇਹਨਾਂ ਸਾਰਿਆਂ 'ਚ, ਉਦੋਂ ਲੱਗਦਾ ਵੀ ਆਪਾਂ ਆਜ਼ਾਦੀ ਮਾਣ ਰਹੇ ਹਾਂ।
ਬਈ। ਇਹ ਗੱਲ ਇਹ ਗੱਲ ਡਿਪੈਂਡ ਕਰਦੀ ਆ ਜਿਹੜਾ ਮਤਲਬ ਕਿ ਉਸ ਤੋਂ ਅੱਗੇ ਜਿਹੜਾ ਅਫਸਰ ਆ ਜਾਂ ਕੋਈ ਕਲਰਕ ਆ ਜਾਂ ਕਿੱਦਾਂ, ਉਹਦਾ ਨੇਚਰ ਕੀ ਆ।
ਬੈਠਾ ਕੋ। ਹਾਂ
ਕਿਉਂਕਿ ਸਾਰੇ ਬੰਦੇ ਵੀ ਇੱਦਾਂ ਦੇ ਨਹੀਂ ਕਿ ਜਿਹੜਾ ਮਤਲਬ ਕਿ ਕਿਸੇ ਮਜ਼ਦੂਰ ਨੂੰ ਕਹਿਣ ਵੀ ਆ ਉਹਦੇ ਗੇੜੇ ਪਾਉਣ ਜਾਂ ਉਹਨੂੰ ਧੱਕੇ ਖਾਣੇ ਪੈਂਦੇ ਹੋਣ।
ਹਾਂ,
ਕੁਛ ਇੱਦਾਂ ਦੇ ਬੰਦੇ ਵੀ ਹੈਗੇ ਵੀ ਜਿਹੜੇ ਮਤਲਬ ਕਿ ਆਪ ਪੁੱਛਦੇ, ਆਓ ਜੀ ਕੀ ਕੰਮ ਹੈਗਾ। ਤੇ ਹੋਣਾ ਵੀ ਇਹ ਚਾਹੀਦਾ ਕਿ ਹਰ ਇੱਕ ਬੰਦਾ ਜਿਹੜਾ ਨਾ, ਉਹਨਾਂ ਗਰੀਬ ਬੰਦੇ ਦਾ ਪਹਿਲ ਦੇ ਆਧਾਰ ਤੇ ਕੰਮ ਹੋਣਾ ਚਾਹੀਦਾ।
ਸਹੀ ਗੱਲ।
ਫਿਰ।